ਗਲੈਕਸੀ ਬੁੱਲ ਤੋਂ ਗੱਭਣਾ, ਬੱਛੀ ਬਹੁਤ ਸੋਹਣੀ ਆ। ਉਧਰ ਹੋ ਪੁੱਤ ਓਏ, ਹਾਂ ਉਧਰ ਹੋ।
ਹੂੰ।
ਬਹੁਤ ਸੋਹਣਾ ਲੇਵਾ ਫੱਟਿਆ ਨੇ ਤਾਂ। ਇਹਦੇ ਕਿੰਨੇ ਕ ਟਾਈਮ ਪਿਆ ਹਜੇ?
ਇਹਦੇ ਚਾਰ ਮਹੀਨੇ ਰਹਿੰਦੇ ਆ।
ਚਾਰ ਮਹੀਨੇ ਪਏ ਆ ਹੈ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਗਮੀਤ ਦੇ ਘਰੋਂ ਬਣਾ ਰਿਹਾ। ਪਿੰਡ ਆ ਗਿਆ ਜੀ ਗਦਰਾਣਾ, ਜ਼ਿਲ੍ਹਾ ਸਰਸਾ, ਤਹਿਸੀਲ ਆ ਗਈ ਵੀਰੇ ਕਾਲਿਆਂ ਵਾਲੀ। ਬਿਲਕੁਲ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਆ। ਚਾਰ ਨਗ ਬਾਈ ਕੋਲੇ ਵਿਕਾਊ ਵਾਲੇ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਤਾਂ ਦੋਸਤੋ ਆ ਸਾਹਮਣੇ ਬਹਿੜਾ ਆਂਗਾ, ਇੱਕ ਨੰਬਰ ਤੇ ਆਹਾ, ਨੰਬਰ ਦੋ ਤੇ ਦੋਸਤੋ ਆਹਾ, ਤੇ ਦੋ ਆਂਗਾ ਬਾਈ ਜੀ ਇੱਧਰ। ਇਹ ਆਂਗਾ ਹਜੇ ਕੋਈ ਖਾਸੇ ਟਾਈਮ ਦੀਆਂ, ਹਜੇ ਕੱਚੀਆਂ। ਸਾਰੀ ਇਨਫੋਰਮੇਸ਼ਨ ਆ ਜਾਓ ਆਪਾਂ ਮਾਲਕਾਂ ਤੋਂ ਲਵਾਂਗੇ, ਕੀ ਬਾਈ ਵਰਗੇ ਇਹਨਾਂ ਦਾ ਮੁੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜਗਮੀਤ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਬਾਈ ਗਦਰਾਣਾ ਹੈ ਨਾ ਆਪਣਾ?
ਹਾਂਜੀ। ਤਹਿਸੀਲ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ।
ਤਹਿਸੀਲ ਕਾਲਿਆਂ ਵਾਲੀ ਚ ਰਹਿ ਗਿਆ ਇਹ? ਠੀਕ ਠੀਕ ਆ, ਠੀਕ ਆ। ਜਗਮੀਤ, ਇੱਕ ਵਾਰੀ ਨੰਬਰ ਬੋਲ ਦੇ ਆਪਦਾ।
ਤਿਰਾਨਵੇਂ ਇੱਕ ਸੌ ਅਠਵੰਜਾ ਪੈਂਤੀ ਅੱਠ ਸੌ ਚੌਂਤੀ।
ਠੀਕ ਆ, ਮੇਰਾ ਸਰਨੇਮ ਹੀ ਮੁੰਡਾ ਆ ਗਿਆ ਦੋਸਤੋ। ਚਾਰ ਨਗ ਵਿਕਾਊ ਆ ਹਨਾ ਬਾਈ?
ਹੂੰ।
ਘਰੇਲੂ ਜਿਹਾ ਕੰਮ ਆ।
ਹਾਂਜੀ।
ਠੀਕ ਆ, ਇੱਕ ਨੰਬਰ ਆ ਬੱਛੀ ਤੋਂ ਆ ਜਾ ਬਾਈ। ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਪਹਿਲੇ ਸੂਏ ਸੂਣਾ ਜੀ।
ਪਹਿਲਾ ਸੂਆ ਸੂਣਾ ਵੀਰੇ।
ਹੂੰ।
ਕਿੰਨੇ ਕ ਦਿਨ ਰਹਿੰਦੇ ਇਹਦੇ ਅੱਜ?
ਇਹਦੇ ਵੀਹ ਬਾਈ ਦਿਨ ਰਹਿ ਗਏ।
ਹਜੇ ਵੀਹ ਬਾਈ ਦਿਨ ਸੂਣ ਦੇ ਪਏ ਆ।
ਹੂੰ।
ਵਧੀਆ ਬੋਲ, ਕੋਈ ਨਾ ਸੰਗ ਜੇ ਨਾ, ਆਪਣੇ ਆਪ ਦੇ ਪਸ਼ੂ ਆ ਹਨਾ, ਆਪਾਂ ਕਿਹੜਾ ਕੋਈ ਉਹ ਆ। ਵੀਹ ਦਿਨ ਇਹਦੇ ਰਹਿੰਦੇ ਆ। ਇਹ ਗੱਬਣ ਬਾਈ ਕਿਹੜੇ ਟੀਕੇ ਤੋਂ ਆ?
ਇਹ ਪੀਡੀਐਫ ਦੇ ਟਰੋਏ ਬੁੱਲ ਤੋਂ।
ਪੀਡੀਐਫ ਦੇ ਟਰੋਏ ਬੁੱਲ ਤੋਂ ਇਹ ਗੱਬਣ ਆ, ਵੀਹ ਦਿਨ ਇਹਦੇ ਸੂਣ ਦੇ ਪਏ ਆ ਹਨਾ।
ਹੂੰ। ਹਾਂ।
ਲੈ ਦੋਸਤੋ ਕਰੋ ਬੱਛੀ ਚੈੱਕ, ਬਹੁਤ ਸੋਹਣੀ ਜਾਤ ਚ, ਬਰੀਡ ਦੀ ਕੁਆਲਿਟੀ ਚੈੱਕ ਕਰੋ, ਕਲਰ ਦੀ ਦੇਖੋ। ਵੀਹ ਦਿਨ ਬਾਈ ਕਹਿੰਦਾ ਇਹਦੇ ਸੂਣ ਦੇ ਪਏ। ਕਿਹੜਾ ਬੁੱਲ ਕਿਹਾ ਸੀ ਗੱਬਣ?
ਇਹ ਪੀਡੀਐਫ ਦੇ ਟਰੋਏ ਤੋਂ।
ਪੀਡੀਐਫ ਦੇ ਵੀਰੇ ਟਰੋਏ ਬੁੱਲ ਤੋਂ ਗੱਬਣ ਆ। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
ਤਿਰਾਨਵੇਂ ਇੱਕ ਸੌ ਅਠਵੰਜਾ ਪੈਂਤੀ ਅੱਠ ਸੌ ਚੌਂਤੀ।
ਠੀਕ ਆ, ਤਿਰਾਨਵੇਂ ਇੱਕ ਸੌ ਅਠਵੰਜਾ ਪੈਂਤੀ ਅੱਠ ਸੌ ਚੌਂਤੀ।
ਹੂੰ।
ਖੋਲ ਲਾ ਫਿਰ ਆਪਾਂ ਇਹਨੂੰ ਤੋੜ ਕੇ ਦਿਖਾ ਦਈਏ ਇੱਕ ਨੰਬਰ ਨੂੰ। ਮੁੱਲ ਦੋਸਤੋ ਨਾਲ ਹੁੰਦੇ ਵੀਡੀਓ ਦੇ ਵਿੱਚ ਕਰਵਾਈ ਜਾਊਂ। ਚਾਰੇ ਨਗਾਂ ਚੋਂ ਜਿਹੜਾ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ ਖਰੀਦਣਾ ਜਿਹੜਾ, ਤੁਸੀਂ ਕੋਲੇ ਆ ਜਿਓ, ਆਪਦੀ ਬਾਈ ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰ ਲਿਓ। ਲੈ ਕਰੋ ਚੈੱਕ ਇੱਕ ਨੰਬਰ ਵਾਲੀ ਬੱਛੀ ਤੁਸੀਂ। ਹੂੰ ਕੋਈ ਨਾ ਵੀਰੇ, ਆਹ ਦੇਖੋ ਵੀਰੇ, ਲੈ ਚੱਲ ਕੋਈ ਨਾ। ਬੱਛੀ ਬਹੁਤ ਸੋਹਣੀ ਤਿਆਰ ਹੋਣੀ ਆ, ਜਿਹੜੇ ਹਿਸਾਬ ਨਾਲ ਹਜੇ ਇੰਨੇ ਦਿਨ ਪਏ ਆ, ਪੂਰਾ ਸੋਹਣਾ ਲੇਵਾ ਕੱਢਦੀ ਤੁਰੀ ਆਉਂਦੀ ਆ। ਲੈ ਕਰੋ ਚੈੱਕ ਦੋਸਤੋ, ਥਣ ਥੁਣ ਬਹੁਤ ਸੋਹਣੇ ਕੱਢਣੇ ਆ ਬੱਛੀ ਨੇ। ਪਹਿਲਾ ਸੂਆ ਹਨਾ ਵੀਰੇ ਇਹ?
ਹਾਂ ਬਈ।
ਟਰੋਏ ਬੁੱਲ ਤੋਂ ਗੱਬਣ ਪੀਡੀਐਫ ਦੇ ਤੋਂ। ਕੀ ਮੁੱਲ ਕਰੇਗਾ ਬਾਈ ਇਹਦਾ ਫਿਰ?
ਹੂੰ। ਮੁੱਲ ਇਹਦਾ ਸਵਾ ਲੱਖ।
ਸਵਾ ਲੱਖ ਆ।
ਹੂੰ।
ਠੀਕ ਆ ਬਾਈ, ਸਵਾ ਲੱਖ ਇੱਕ ਨੰਬਰ ਵਾਲੀ ਦਾ ਮੁੱਲ ਆ ਦੋਸਤੋ। ਨੰਬਰ ਦੋ ਤੇ ਆ ਜਾ ਵੀਰੇ। ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਪਹਿਲੇ ਸੂਈ ਸੂਈ ਹੋਈ ਹੈ ਬਈ।
ਪਹਿਲਾ ਸੂਆ ਸੂਈ ਆ।
ਹੂੰ।
ਬੱਚਾ ਕੀ ਆ ਇਹਦੇ ਪਿੱਛੇ?
ਬੱਚੀ ਬਰੋਬੋ ਦੀ ਬੱਚੀ ਹੈ।
ਬੱਚਾ ਦੋਸਤੋ ਇਹਦੇ ਪਿੱਛੇ ਬਰੋਵੋ ਬੁੱਲ ਦੀ ਬੱਛੀ ਆ। ਪੰਦਰਾਂ ਦਿਨ ਸੂਈ ਨੂੰ ਹੋ ਗਏ?
ਵੀਹ ਬਾਈ ਦਿਨ ਹੋ ਗਏ।
ਵੀਹ ਬਾਈ ਦਿਨ, ਵੀਹ ਬਾਈ ਦਿਨ ਦੋਸਤੋ ਇਹਨੂੰ ਸੂਈ ਨੂੰ ਹੋ ਗਏ।
ਹੂੰ।
ਦੁੱਧ ਕਿੰਨਾ ਬਾਈ ਹੁਣ ਇਹਦੇ?
ਦਸ ਬਾਰਾਂ ਕਿੱਲੋ ਹੈ।
ਜਿੰਨਾ ਡੰਗ ਮਰਜ਼ੀ ਚੋਲੇ ਅਗਲਾ, ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰ ਲਿਓ।
ਹਾਂ ਹਾਂ।
ਬਾਈ ਕਹਿੰਦਾ ਦਸ ਬਾਰਾਂ ਕਿਲੋ ਦੁੱਧ ਤਿਆਰ ਆ ਹੁਣ। ਇੱਧਰ ਨੂੰ ਕਰੀ ਮਾੜੀ ਜੀ ਇਹਨੂੰ, ਹੱਕ ਕੇ ਲੇਵਾ ਦਿਖਾ ਦਈਏ। ਹਾਂ, ਇਹ ਆ ਲੈ ਵੀਰੇ, ਦਸ ਬਾਰਾਂ ਕਿਲੋ ਦੁੱਧ ਜਮਾ ਐਨ ਮੌਕੇ ਤੇ ਤਿਆਰ ਆ। ਸੋਹਣਾ ਕਠੋਰ ਤੇ ਵਧੀਆ ਫਿੱਟ ਫਿੱਟ ਲੇਵਾ ਵੀਰੇ ਇਹਦਾ। ਪਹਿਲਾ ਸੂਆ ਸੂਈ ਆ ਹਨਾ?
ਹੂੰ, ਪਹਿਲਾ ਸੂਆ।
ਤੇ ਚਵਾਈ ਹੱਥੀ ਕਰਦੇ ਹੋ?
ਹਾਂ, ਹੱਥੀ।
ਹੱਥੀ ਚਵਾਈ ਕਰਦੇ ਆ। ਠੀਕ ਆ, ਠੀਕ ਆ। ਇਹਨੂੰ ਵੀ ਤੋਰੀਏ ਫਿਰ?
ਤੋਰ ਲੈ।
ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਦਿਖਾਣਾ ਬੱਛੀ।
ਹਾਂ, ਨਿਆਣਾ ਵੀ ਨਹੀਂ ਪਾਉਂਦੇ ਇਹਦੇ? ਅੱਛਾ, ਬਿਨਾਂ ਨਿਆਣੇ ਤੋਂ ਹੀ ਚੋਂਦੇ ਆ ਵੀਰੇ ਇਹਨੂੰ। ਲੈ ਬੱਚੇ ਇਹਦੇ ਪਿੱਛੇ ਆ ਗਈ। ਕੋਈ ਨਾ ਕੋਈ ਨਾ, ਟਿਕਾ ਨਾ, ਇੱਧਰ ਹੀ ਲੈ ਜਾ, ਲੰਮੀ ਲੈ ਜਾ। ਹਾਂ, ਆ ਲੈ, ਕਰ ਲਓ ਬਾਈ ਜੀ ਚੈੱਕ। ਸੋ ਜਿਹੜੇ ਵੀ ਭਰਾ ਨੇ ਜਿਹੜਾ ਨਗ ਖਰੀਦਣਾ ਵੀਰੇ, ਆਪਦੀ ਤਸੱਲੀ ਜਿਵੇਂ ਮਰਜ਼ੀ ਕਰ ਲਿਓ, ਕੋਈ ਵਪਾਰ ਦਾ ਕੰਮ ਨਹੀਂ।
ਇੱਧਰ ਆ।
ਲਿਆ ਬਾਈ, ਕੋਈ ਨਾ, ਮੋੜ ਲਿਆ, ਮੋੜ ਲਿਆ।
ਚੱਲ ਇੱਧਰ।
ਹਾਂ, ਬਿਲਕੁਲ ਇੱਕ ਘਰੇਲੂ ਘਰ ਆ, ਮੁੰਡੇ ਨੇ ਚਾਰ ਨਗ ਵੇਚਣੇ ਆ। ਬਹੁਤ ਵਧੀਆ ਨਗ ਆ ਸਾਰੇ।
ਚੱਲ।
ਆ ਲੈ ਵੀਰੇ, ਬੱਤ ਭਾ ਦੇ ਪਸ਼ੂ ਦੇ ਹਿਸਾਬ ਨਾਲ, ਜਿਹੋ ਜਿਹਾ ਪਸ਼ੂ ਉਹੋ ਜਿਹਾ ਵੀਰੇ ਭਾਅ ਹੋਊਗਾ। ਤੇ ਇਹਦਾ ਕੀ ਮੁੱਲ ਕਰੇਗਾ ਵੀਰੇ?
ਇਹਦਾ ਅੱਸੀ ਹਜ਼ਾਰ ਵੀ।
ਅੱਸੀ ਹਜ਼ਾਰ।
ਹੂੰ।
ਕੋਈ ਰਿਆਤ ਰੂਤ ਕਰੇਗਾ ਮੌਕੇ ਤੇ?
ਹਾਂਜੀ, ਮੌਕੇ ਤੇ।
ਠੀਕ ਆ, ਠੀਕ ਆ। ਅੱਸੀ ਹਜ਼ਾਰ ਦੋਸਤੋ ਨੰਬਰ ਦੋ ਵਾਲੀ ਬੱਚੀ ਦਾ ਮੁੱਲ ਆ ਗਿਆ। ਬੱਚਾ ਇਹਦੇ ਪਿੱਛੇ ਫੀਮੇਲ, ਦੁੱਧ ਬਾਰਾਂ ਕਿਲੋ ਹਨਾ?
ਹਾਂ ਹਾਂ।
ਦਸ ਤੋਂ ਉੱਤੇ ਉੱਤੇ ਆ, ਬਾਰਾਂ ਤੋਂ ਥੱਲੇ ਮਾੜਾ ਮੋਟਾ।
ਹੂੰ।
ਆ ਜਾ ਵੀਰੇ ਇੱਧਰ। ਦੋ ਨਗ ਆ ਗਏ ਬਾਈ ਜੀ ਆਹਾ।
ਬਸ।
ਹਾਂ, ਇਹ ਦੋਨੇ ਬਾਈ ਕਿੰਨੇ ਕਿੰਨੇ ਕ ਟਾਈਮ ਦੀ ਆ? ਲਾਲ ਹਾ ਰਾਠੀ ਕਿੰਨੇ ਕੁ ਦੀ?
ਇਹ ਬਈ ਮਹੀਨੇ ਦੀ ਕੱਚੀ ਹੈ।
ਇਹ ਇੱਕ ਮਹੀਨੇ ਦੀ ਕੱਚੀ ਆ?
ਹੂੰ।
ਠੀਕ ਆ। ਗੱਬਣਾ ਟੀਕਾ ਪਤਾ ਕਿਹੜੇ ਤੋਂ ਕਿ ਇਹਦਾ ਨਹੀਂ?
ਟੀਕਾ ਉਹੀ ਹੈ ਟਰੋਏ ਵਾਲੀ, ਪੀਡੀਐਫ ਵਾਲੀ ਇਹਦੇ ਲੱਗਿਆ।
ਟਰੋਏ ਵਾਲੇ ਇਹਦੇ ਲਵਾ। ਠੀਕ ਆ, ਠੀਕ ਆ। ਇਹ ਗੱਬਣ ਕਿੰਨੇ ਟਾਈਮ ਦੀ ਕੱਚੀ?
ਹੂੰ।
ਮਹੀਨੇ ਦੀ?
ਇਹ ਮਹੀਨੇ ਦੀ।
ਇੱਕ ਮਹੀਨੇ ਦੀ ਕੱਚੀ ਆ। ਸੂਆ ਪਹਿਲਾ ਹਨਾ ਇਹ ਵੀ?
ਹਾਂ, ਪਹਿਲਾਂ।
ਪਹਿਲਾ ਸੂਆ ਸੂਣਾ ਦੋਸਤੋ। ਗੱਦਾ ਜਿਹਾ ਵਧੀਆ ਪੱਟੀ ਖੜੀ ਆ, ਲੇਵਾ ਆ ਦੇਖੋ। ਤੇ ਇਹ ਕਿਵੇਂ ਮੁੱਲ ਕੀ ਕਰੇਗਾ ਇਹਦਾ? ਕਿ ਫੋਨ ਕੱਚੀਆਂ ਵਾਧਾ ਹਨਾ?
ਇਹਦਾ ਮੁੱਲ ਫੋਨ ਤੇ ਬਈ। ਹੂੰ।
ਮੁੱਲ ਦੋਸਤੋ ਬਾਈ ਕਹਿੰਦਾ ਇਹਨਾਂ ਦਾ ਫੋਨ ਤੇ ਕਰਾਂਗੇ। ਇੱਕ ਆਹ ਬੱਚੀ ਆ ਗਈ, ਆਹ ਬੱਚੀ ਬਹੁਤ ਸੋਹਣੀ ਬੱਚੀ ਆ ਉਹ ਦੋਸਤੋ, ਰੰਗ ਚੈੱਕ ਕਰੋ ਤੁਸੀਂ ਬੱਚੀ ਦਾ, ਕੁਆਲਿਟੀ।
ਹੂੰ, ਇਹਦੇ ਗਲੈਕਸੀ ਦਾ ਸੀਮਨ ਲੱਗਿਆ।
ਹਜੇ ਤਾਂ ਨਵਾਂਗਾ ਧਵਾਂਗਾ ਨਹੀਂ, ਚੰਗਾ ਸ਼ੈਂਪੂ ਸ਼ੈਂਪੂ ਮਾਰ ਕੇ ਚਮਕਾਂਗਾ ਹੁੰਦੀਆਂ ਨਾ ਬਾਈ ਨੇ, ਫੇਰ ਤੁਸੀਂ ਦੇਖਦੇ ਹੋ।
ਕੰਨ ਕੁੰਨ ਵੀ ਪੂਰੇ ਗੋਲ ਹੈ। ਹੂੰ।
ਆਹ ਦੇਖੋ, ਕੰਨ ਚੈੱਕ ਕਰੋ ਇਹਦੇ। ਲੈ ਦੇਖ ਵੀਰੇ ਬੱਚੀ, ਆਪ ਤਾਂ ਨਹੀਂ ਪਤਾ ਕਿਹੜੇ ਦੀ ਇਹ?
ਆਪ ਨਹੀਂ ਪਤਾ ਬਈ।
ਅੱਛਾ, ਐਵੇਂ ਝੂਠ ਦਾ ਵੀ ਨਹੀਂ ਫਾਇਦਾ।
ਹੂੰ।
ਤੇ ਗੱਬਣ ਕਿਹੜੇ ਤੋਂ ਆ?
ਗੱਬਣੇ ਗਲੈਕਸੀ ਤੋਂ।
ਗੱਬਣ ਗਲੈਕਸੀ ਤੋਂ। ਸੈਕਸਡ ਕੇ ਕਨਵੈਕਸ਼ਨ?
ਕਨਵੈਕਸ਼ਨ ਹੀ ਹੈ।
ਕਨਵੈਕਸ਼ਨ ਲੱਗਿਆ ਦੋਸਤੋ, ਨਾਨ ਸੈਕਸਡ ਸੀਮਨ ਲੱਗਿਆ। ਗਲੈਕਸੀ ਬੁੱਲ ਤੋਂ ਗੱਬਣ ਆ, ਬੱਚੀ ਬਹੁਤ ਸੋਹਣੀ ਆ। ਉਧਰ ਹੋ ਪੁੱਤ ਓਏ, ਹਾਂ ਉਧਰ ਹੋ।
ਹੂੰ।
ਬਹੁਤ ਸੋਹਣਾ ਲੇਵਾ ਪੱਟਿਆ ਨੇ ਤਾਂ। ਇਹਦੇ ਕਿੰਨੇ ਕ ਟਾਈਮ ਪਿਆ ਹਜੇ?
ਇਹਦੇ ਚਾਰ ਮਹੀਨੇ ਰਹਿੰਦੇ ਆ।
ਚਾਰ ਮਹੀਨੇ ਪਏ ਆ ਹੈ।
ਹੂੰ।
ਠੀਕ ਆ, ਹਜੇ ਲਾਲਾ ਇਹ ਪੰਜ ਮਹੀਨਿਆਂ ਦੀ ਗੱਭਣ ਹੈ।
ਹਾਂ, ਪੰਜ ਮਹੀਨੇ ਦੀ।
ਠੀਕ ਆ, ਪੰਜਾਂ ਮਹੀਨਿਆਂ ਦੀ ਦੋਸਤੋ ਇਹ ਗੱਭਣ ਆ। ਇਹਦਾ ਮੁੱਲ ਵੀ ਬਾਈ ਫੋਨ ਤੇ ਕਰੇਗਾ?
ਇਹਦਾ ਵੀ ਫੋਨ ਤੇ ਬਈ।
ਇਹਦਾ ਵੀ ਦੋਸਤੋ ਬਾਈ ਕਹਿੰਦਾ ਫੋਨ ਤੇ ਮੁੱਲ ਕਰੂੰਗਾ। ਚਾਰ ਨਗ ਦਿਖਾਤੇ, ਦੋ ਤਾਂ ਦੋਸਤੋ ਆ ਅੰਦਰ ਆ ਗਈਆਂ, ਪਹਿਲਣਾ ਇਹ ਸੂਣ ਵਾਲੀਆਂ, ਆਹਾ ਸੂਈ ਹੋਈ ਆ, ਦੁੱਧ ਦਸ ਤੋਂ ਉੱਤੇ ਬਾਰਾਂ ਤੋਂ ਥੱਲੇ। ਮੁੱਲ ਅੱਸੀ ਕਰਿਆ ਮਾਲਕਾਂ ਨੇ, ਕੋਈ ਨਾ ਮੌਕੇ ਤੇ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ। ਬੱਚਾ ਇਹਦੇ ਪਿੱਛੇ ਫੀਮੇਲ ਬੱਚੀ ਆ। ਆਹ ਬੈੜ ਬਹੁਤ ਕੁਆਲਿਟੀ ਵਾਲੀ ਆ, ਇਹਦੇ ਹਜੇ ਟਾਈਮ ਪਿਆ ਸੂਣ ਦਾ, ਮੁੱਲ ਵੀਰੇ ਸਵਾ ਗਿਆ ਇਹਦਾ। ਵੀਡੀਓ ਆ ਜਿਹੜੀ ਨੌ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਛੱਬੀ ਦੀ, ਬਾਈ ਜਗਮੀਤ ਦੇ ਘਰੋਂ, ਗਦਰਾਨਾ ਪਿੰਡ ਆ, ਸਰਸਾ ਜ਼ਿਲ੍ਹਾ, ਤਹਿਸੀਲ ਆ ਕਾਲਿਆਂ ਵਾਲੀ। ਜਿਹੜੇ ਭਰਾ ਨੂੰ ਜਿਹੜਾ ਵੀ ਨਗ ਫਿੱਟ ਆਉਂਦਾ ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਵੀਰੇ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।